ਦੂਜਾ ਪਾਸਾ। ਧਰਤੀ ਤੇ ਆਪਣੇ ਪਾਸੇ ਖੜ੍ਹਿਆਂ ਦੂਜੇ ਪਾਸੇ ਦੇ ਲੋਕ ਪੁੱਠੇ ਤੁਰੇ ਫਿਰਦੇ ਲੱਗਦੇ। ਧਰਤੀ ਤੇ ਆਪਣੇ ਪਾਸੇ ਖੜ੍ਹਿਆਂ ਦੂਜੇ ਪਾਸੇ ਦੇ ਲੋਕ ਪੁੱਠੇ ਤੁਰੇ ਫਿਰਦੇ ਲੱਗਦੇ, ਪਰ ਦੂਜੇ ਪਾਸੇ ਜਾ ਕੇ ਦੇਖਿਆ ਸਭ ਠੀਕ ਠਾਕ ਲੱਗਦਾ, ਸਿੱਧਾ ਸਹੀ ਸਧਾਰਨ, ਬਿਲਕੁਲ ਆਪਣੇ ਪਾਸੇ ਵਾਂਗ। ਦੂਜੇ ਪਾਸੇ ਜਾ ਕੇ ਦੇਖਿਆ ਸਭ ਠੀਕ ਠਾਕ ਲੱਗਦਾ, ਸਿੱਧਾ ਸਹੀ ਸਧਾਰਨ, ਬਿਲਕੁਲ ਆਪਣੇ ਪਾਸੇ ਵਾਂਗ। ਦੂਜਾ ਪਾਸਾ ਦੂਜਾ ਹੁੰਦਾ, ਪੁੱਠਾ ਨਹੀਂ ਹੁੰਦਾ। ਦੂਜਾ ਪਾਸਾ ਦੂਜਾ ਹੁੰਦਾ, ਪੁੱਠਾ ਨਹੀਂ ਹੁੰਦਾ। ਦੂਜੇ ਨੂੰ ਠੀਕ ਜਾਣਨ ਲਈ ਉਹਦੇ ਕੋਲ ਜਾਣਾ ਪੈਂਦਾ, ਉਹਦੀ ਥਾਂ 'ਤੇ ਖੜ੍ਹ ਕੇ ਦੇਖਣਾ ਪੈਂਦਾ। ਦੂਜੇ ਨੂੰ ਠੀਕ ਜਾਣਨ ਲਈ ਉਹਦੇ ਕੋਲ ਜਾਣਾ ਪੈਂਦਾ, ਉਹਦੀ ਥਾਂ 'ਤੇ ਖੜ੍ਹ ਕੇ ਦੇਖਣਾ ਪੈਂਦਾ। ਰਾਤੀ ਅਸੀਂ ਗੱਲ ਕਰਦੇ ਸੀ ਕਿਸੇ ਬੱਚੇ ਦੀ, ਉਹ ਕਹਿੰਦਾ ਵੀ ਉਹ ਬਾਹਰਲੇ ਕੁੱਤੇ ਨੇ ਨਾ, ਬਾਹਰਲੇ ਦੇਸ਼ਾਂ ਦੇ ਜਿਹੜੇ, ਉਹ ਭੌਂਕਦੇ ਜਾਂ ਵੱਢਦੇ ਨਹੀਂ ਹੈਗੇ, ਅਤੇ ਸਾਡੇ ਤਾਂ ਕੁੱਤੇ ਵੀ ਕਹਿੰਦੇ ਬੜੇ ਫਰਸਟ੍ਰੇਟਡ ਆ। ਅਤੇ ਮੈਨੂੰ ਯਾਦ ਆ ਰਿਹਾ ਸੀ ਕਿ ਨਿਊਯਾਰਕ 'ਚ ਇੱਕ ਵਾਰੀ ਮੈਂ ਛੋਟੀ ਜਿਹੀ ਕਵਿਤਾ ਲਿਖੀ ਸੀ, ਉਹ ਮੈਂ ਤੁਹਾਨੂੰ ਕਹੂੰਗਾ ਕੁਛ ਹੋਰ, ਤੁਹਾਨੂੰ ਸਮਝ ਕੁਛ ਹੋਰ ਆਊਗੀ, ਮਤਲਬ ਉਹਦੇ ਵਿੱਚ ਗੱਲ ਹੈ ਇੱਕ। ਨਿਊਯਾਰਕ ਵਿੱਚ ਘੁੰਮਦਿਆਂ, ਨਿਊਯਾਰਕ ਵਿੱਚ ਕਿੰਨੇ ਦਿਨ ਤੋਂ ਘੁੰਮਦਿਆਂ, ਕਿਸੇ ਸਟੇਸ਼ਨ ਅੱਡੇ ਪੰਪ 'ਤੇ, ਕਿਸੇ ਚੌਂਕ ਚੌਰਾਹੇ ਸੜਕ 'ਤੇ, ਕਿਸੇ ਮਾਰਕੀਟ ਮਾਲ ਦੇ ਬਾਹਰ, ਕਿਸੇ ਪੋਲੀਟੀਸ਼ਨ ਦੀ ਛੋਟੀ ਵੱਡੀ ਫੋਟੋ ਲੱਗੀ ਨਹੀਂ ਦੇਖੀ। ਨਿਊਯਾਰਕ ਵਿੱਚ ਕਿੰਨੇ ਦਿਨਾਂ ਤੋਂ ਘੁੰਮਦਿਆਂ, ਕਿਸੇ ਸਟੇਸ਼ਨ ਅੱਡੇ ਪੰਪ 'ਤੇ, ਕਿਸੇ ਚੌਂਕ ਚੌਰਾਹੇ ਸੜਕ 'ਤੇ, ਕਿਸੇ ਮਾਰਕੀਟ ਮਾਲ ਦੇ ਬਾਹਰ, ਕਿਸੇ ਪੋਲੀਟੀਸ਼ਨ ਦੀ ਛੋਟੀ ਵੱਡੀ ਫੋਟੋ ਲੱਗੀ ਨਹੀਂ ਦੇਖੀ। ਕਿੰਨੇ ਦਿਨਾਂ ਤੋਂ ਕੋਈ ਕੁੱਤਾ ਭੌਂਕਦਾ ਨਹੀਂ ਸੁਣਿਆ। ਕਿੰਨੇ ਦਿਨਾਂ ਤੋਂ ਕੋਈ ਕੁੱਤਾ ਭੌਂਕਦਾ ਨਹੀਂ ਸੁਣਿਆ। Thank you. ਚਲੋ, ਰਸਤੇ 'ਚ ਇੱਕ ਹੋਰ ਕਵਿਤਾ ਆ ਗਈ, ਪੂਰਬੀਆਂ ਦਾ ਮੇਲਾ। ਇਹ ਬਹੁਤ ਬਹੁਤ ਨਵੀਆਂ ਕਵਿਤਾਵਾਂ ਨੇ ਜਿਹੜੀਆਂ ਮੈਂ ਕਦੇ ਪੜ੍ਹੀਆਂ ਨਹੀਂ, ਕਿਤੇ ਛਪੀਆਂ ਵੀ ਨਹੀਂ ਹਨ। ਪੂਰਬੀਆਂ ਦਾ ਮੇਲਾ। ਲੁਧਿਆਣੇ ਪੱਖੋਵਾਲ ਰੋਡ 'ਤੇ ਨਹਿਰ ਦੇ ਆਰ ਪਾਰ ਪੂਰਬੀਆਂ ਦਾ ਮੇਲਾ ਭਰਿਆ, ਲਾਈ ਬੈਠੇ ਬਾਜ਼ਾਰ। ਕਾਲੀਆਂ ਐਨਕਾਂ ਲਾਈ ਮੰਡੀਰ ਮੱਛਰੀ ਮੱਛਰੀ ਜਾਪੇ, ਭੋਜਪੁਰੀ ਗੀਤਾਂ ਦੀ ਆਵਾਜ਼ ਅੱਥਰੀ ਅੱਥਰੀ ਜਾਪੇ। ਫਲੈਕਸਾਂ ਉੱਤੇ ਛਾਪ ਕੇ ਫੋਟੋ ਲੱਗਣ ਕਈ ਔਕਾਤੋਂ ਬਾਹਰ, ਫਿਰੋਜ਼ੀ ਸੰਤਰੀ ਲਾਲ ਜਾਮਣੀ ਸਾੜੀਆਂ ਦੀ ਭਰਮਾਰ।
ਅੱਧੋਂ ਵੱਧ ਸੜਕ ਸੀ ਰੋਕੀ, ਟ੍ਰੈਫਿਕ ਦੀ ਕੋਈ ਸੁੱਧ ਨਾ ਸਾਰ। ਆਪਣੇ ਲੋਕੀ ਨੱਕ ਬੁੱਲ੍ਹ ਕੱਢਣ, ਤਿਊੜੀ ਪਾ ਨਿਕਲੇ ਹਰ ਕਾਰ। ਰੁਕਦਾ ਰੁਕਾਉਂਦਾ ਖਿਝਦਾ ਹੋਇਆ ਜਦ ਪੁਲ ਤੋਂ ਹੋਇਆ ਪਾਰ, ਫੋਨ ਆਇਆ ਇੱਕ ਸਰੀ ਤੋਂ, ਬੋਲ ਰਿਹਾ ਸੀ ਪੁਰਾਣਾ ਯਾਰ। ਅੱਧੀ ਰਾਤ ਹੋਏਗੀ ਉੱਥੇ, ਤਰਾਰੇ ਵਿੱਚ ਸੀ ਮੁਖਤਿਆਰ। ਕਹਿੰਦਾ ਵਿਸਾਖੀ ਨੂੰ ਕੈਨੇਡਾ ਦਾ ਪ੍ਰੋਗਰਾਮ ਬਣਾ ਕੇ ਆ ਬਾਈ, ਵਿਸਾਖੀ ਨੂੰ ਕੈਨੇਡਾ ਦਾ ਪ੍ਰੋਗਰਾਮ ਬਣਾ ਕੇ ਆ ਬਾਈ, ਤੈਨੂੰ ਨਗਰ ਕੀਰਤਨ ਦਿਖਾਉਣਾ, ਦੇਖੀਂ ਆਪਣੀ ਕੌਮ ਦੀ ਚੜ੍ਹਾਈ। ਤੈਨੂੰ ਨਗਰ ਕੀਰਤਨ ਦਿਖਾਉਣਾ, ਦੇਖੀਂ ਆਪਣੀ ਕੌਮ ਦੀ ਚੜ੍ਹਾਈ। ਸੱਜਾ ਖੱਬਾ। ਨਿੱਕੇ ਹੁੰਦੇ ਸੀ ਤਾਂ ਖੱਬੇ ਹੱਥ ਨਾਲ ਗੇਂਦ ਜਾਂ ਬਾਂਟਾ ਸੁੱਟਣ ਵਾਲੇ ਨੂੰ ਜਾਂ ਖੱਬੇ ਹੱਥ ਨਾਲ ਲਿਖਣ ਵਾਲੇ ਨੂੰ ਖਬਚੂ ਕਹਿ ਕੇ ਛੇੜਦੇ। ਨਿੱਕੇ ਹੁੰਦੇ ਸੀ ਤਾਂ ਖੱਬੇ ਹੱਥ ਨਾਲ ਗੇਂਦ ਜਾਂ ਬੰਟਾ ਸੁੱਟਣ ਵਾਲੇ ਨੂੰ ਜਾਂ ਖੱਬੇ ਹੱਥ ਨਾਲ ਲਿਖਣ ਵਾਲੇ ਨੂੰ ਖਬਚੂ ਕਹਿ ਕੇ ਛੇੜਦੇ। ਖੱਬੀ ਪੱਗ ਬੰਨ੍ਹਣ ਵਾਲੇ ਨੂੰ ਤਾਂ ਨਿਰਾ ਝੁੱਡੂ ਸਮਝਦੇ। ਖੱਬੀ ਪੱਗ ਬੰਨ੍ਹਣ ਵਾਲੇ ਨੂੰ ਤਾਂ ਨਿਰਾ ਝੁੱਡੂ ਸਮਝਦੇ। ਜੇ ਕੋਈ ਖੱਬੇ ਹੱਥ ਨਾਲ ਖਾਂਦਾ ਤਾਂ ਘਰ ਦੇ ਸੱਜੇ ਨਾਲ ਖਾਣਾ ਸਿਖਾਉਂਦੇ, ਗਝਾਉਂਦੇ, ਯਾਨੀ ਖੱਬਾ ਗਲਤ, ਸੱਜਾ ਠੀਕ। ਵੱਡੇ ਹੋਏ ਕਦੀ ਨਾ ਸੋਚਿਆ ਕਿ ਸਾਈਕਲ ਜਾਂ ਸਕੂਟਰ 'ਤੇ ਖੱਬੇ ਪਾਸਿਓਂ ਸਵਾਰ ਹੁੰਦੇ। ਸਾਈਕਲ ਦਾ ਬ੍ਰੇਕ ਲਾਉਂਦੇ, ਸਕੂਟਰ ਦਾ ਕਲੱਚ ਦਬਾਉਂਦੇ, ਕਾਰ ਦਾ ਗੇਅਰ ਬਦਲਦੇ ਹਮੇਸ਼ਾ ਖੱਬੇ ਹੱਥ ਨਾਲ, ਪਰ ਖੁਦ ਨੂੰ ਕਦੀ ਖਬਚੂ ਮਹਿਸੂਸ ਨਾ ਕੀਤਾ। ਹੋਰ ਤਾਂ ਹੋਰ ਕਾਪੀ ਕਿਤਾਬ ਖੋਲ੍ਹਦੇ ਖੱਬੇ ਪਾਸਿਓਂ, ਲਿਖਤ ਪੜ੍ਹਤ ਸ਼ੁਰੂ ਹੁੰਦੀ ਖੱਬਿਓਂ ਸੱਜੇ, ਯਾਨੀ ਖੱਬੇ ਤੋਂ ਸੱਜੇ ਵੱਲ। ਕਿੰਨਾ ਫਰਕ ਹੁੰਦਾ ਸਮਝਣ ਤੇ ਕਰਨ ਵਿੱਚ, ਕਿੰਨਾ ਫਰਕ ਹੁੰਦਾ ਸਮਝਣ ਤੇ ਕਰਨ ਵਿੱਚ।